ਮੈਂ ਬੇਨਤੀ ਕਰਦਾ ਕਿ ਪ੍ਰਸ਼ਾਸਨ ਵੀ ਸੰਪਰਦਾ ਵੱਲੋਂ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਉੱਤੇ ਕੋਈ ਵੀ ਸਾਡੇ ਵੱਲੋਂ ਕੋਈ ਕਾਨੂੰਨੀ ਕਾਰਵਾਈ ਨਾ ਕੀਤੀ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸ ਕਰਦਾ ਸਭ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਇਹ ਵੀਡੀਓ ਬਹੁਤ ਜ਼ਰੂਰੀ ਆ ਸਾਰੇ ਸਿੱਖ ਸੰਗਤਾਂ ਵਾਸਤੇ ਤੇ ਖਾਸ ਕਰਕੇ ਉਹਨਾਂ ਲਈ ਜਿਨ੍ਹਾਂ ਦੀ ਸ਼ਰਧਾ ਨਾਨਕਸਰ ਬਾਬਾ ਨੰਦ ਸਿੰਘ ਜੀ ਦੇ ਨਾਲ ਜੁੜੀ ਹੋਈ ਆ। ਤੇ ਅਸੀਂ ਵੀ ਉੱਥੇ ਆਉਂਦੇ ਜਾਂਦੇ ਸੀ ਤੇ ਜਦੋਂ ਪਿੱਛੇ ਜੇ ਚਰਨ ਘਾਟ ਦੇ ਵਿੱਚ ਰੇਪ ਹੁੰਦੇ ਆ ਤੇ ਮਸਲੇ ਹਾਈਲਾਈਟ ਹੁੰਦੇ ਆ ਬਾਬਿਆਂ ਦੇ, ਫਿਰ ਜੱਸੀ ਦਾ ਕੇਸ ਸਾਹਮਣੇ ਆਉਂਦਾ ਜਿਹੜਾ ਬੱਚੇ ਨਾਲ ਰੇਪ ਹੋਇਆ ਠਾਠ ਦੇ ਵਿੱਚ, ਤੇ ਬੜਾ ਗੁੱਸਾ ਆਇਆ। ਤੇ ਅਸੀਂ ਮੀਡੀਆ ਦੇ ਵਿੱਚ ਵੀ ਇਹ ਕੁਐਸਚਨ ਖੜੇ ਕੀਤੇ ਵੀ ਉੱਥੋਂ ਦਾ ਜਿਹੜਾ ਮੁਖੀ ਆ ਬਾਬਾ ਲੱਖਾ ਸਿੰਘ ਜਾਂ ਦੂਜੇ ਮੁਖੀ ਕਿਉਂ ਨਹੀਂ ਬੋਲਦੇ। ਤੇ ਫਿਰ ਕੁਝ ਟਾਈਮ ਬਾਅਦ, ਮਹੀਨਾ ਕੁ ਬਾਅਦ ਇੱਕ ਬੀਬੀ ਦਾ ਬਿਆਨ ਆਉਂਦਾ, ਤੁਸੀਂ ਵੇਖਿਆ ਹੀ ਆ ਸਾਰਿਆਂ ਨੇ ਕੇਸ ਕੀ ਸਜਾਈ ਆ, ਜਿਨ੍ਹਾਂ ਨੇ ਬਾਬੇ ਲੱਖੇ ਤੇ ਇਲਜ਼ਾਮ ਲਾਏ। ਅਸੀਂ ਉਹਦੀ ਵੀ ਤਫਤੀਸ਼ ਕਰਨੀ ਸ਼ੁਰੂ ਕਰ ਦਿੱਤੀ ਸੀਗੀ। ਜਦੋਂ ਗੱਲਬਾਤ ਕਰਦੇ ਕਰਦੇ ਤੇ ਇਹਨਾਂ ਨੇ ਕੀ ਕੀਤਾ, ਨਾਨਕਸਰ ਸੰਪਰਦਾ ਨੇ ਪੰਜ ਤਰੀਕ ਨੂੰ, ਇਸੇ ਮਹੀਨੇ ਦੀ ਪੰਜ ਤਰੀਕ ਨੂੰ, ਬਾਰ੍ਹਵੇਂ ਮਹੀਨੇ ਦੀ ਨੂੰ ਇਕੱਠ ਰੱਖ ਲਿਆ ਤੇ ਉਹ ਇਕੱਠ ਦਾ ਨਾਂ ਰੱਖਿਆ ਸੰਤ ਸਮਾਜ ਇਕੱਠ। ਸੰਤ ਸਮਾਜ ਇਕੱਠੇ ਹੋਣਗੇ ਵੀ ਇਹ ਜਿਹੜੀ ਹੈਗੀ ਆ ਵੀ ਨਿੰਦਾ ਨਾ ਕੀਤੀ ਜਾਵੇ ਸਥਾਨਾਂ ਦੀ ਤੇ ਬਸ ਚੁੱਪ ਕਰ ਲਈ ਜਾਂ ਮਹਿਰੋਂ ਵਾਲੇ ਤੋਂ ਮਾਫੀ ਮੰਗਾਈ ਜਾਵੇ। ਦੇਖੋ, ਆਪਾਂ ਪਹਿਲਾਂ ਕਿਹਾ ਸੀਗਾ ਵੀ ਸਿਕਿਉਰਿਟੀ ਜਿੰਨੀ ਮਰਜ਼ੀ ਲੈ ਲਓ, ਪਰ ਆਪਾਂ ਹਿਸਾਬ ਕਿਤਾਬ ਕਰਾਂਗੇ ਜਿੱਥੇ ਵੀ ਕੋਈ ਗਲਤ ਆ ਨਾ। ਤੇ ਆਪਾਂ ਨਹੀਂ ਡਰੇਗੇ, ਨਾ ਆਪਾਂ ਕਿਸੇ ਕੇਸ ਤੋਂ ਡਰਦੇ ਆ, ਨਾ ਆਪਾਂ ਕਿਸੇ ਗੋਲੀ ਤੋਂ, ਨਾ ਮੌਤ ਤੋਂ, ਨਾ ਕਿਸੇ ਆਪਣੇ ਬੰਦੇ ਦਾ ਡਰ ਆ। ਚਾਹੇ ਇਹਨਾਂ ਦੀ ਸਰਕਾਰ ਨਾਲ, ਪੰਜਾਬ ਸਰਕਾਰ ਨਾਲ ਵੀ ਇਹਨਾਂ ਦੀ ਬਹਿਣੀ ਉੱਠਣੀ ਆ, ਸੈਂਟਰ ਗਵਰਨਮੈਂਟ ਨਾਲ ਵੀ ਬਹਿਣੀ ਉੱਠਣੀ ਆ, ਪਰ ਆਪਾਂ ਨੂੰ ਡਰ ਕੋਈ ਨਹੀਂ ਹੈ। ਕਿਉਂ ਡਰ ਇਹ ਨਹੀਂ ਹੈ ਵੀ ਮੇਰੇ ਕੋਲ ਜਿਗਰਾ, ਅਸਲ ਦੇ ਵਿੱਚ ਸੰਗਤ ਨੂੰ ਦੱਸਦਾ, ਡਰ ਮੈਨੂੰ ਇਸ ਕਰਕੇ ਨਹੀਂ ਹੈਗਾ, ਮੇਰੇ ਕੋਲ ਤੁਸੀਂ ਸਾਰੇ ਭੈਣ ਭਰਾ ਹੈਗੇ ਆ ਤੇ ਮੈਂ ਤੁਹਾਡਾ ਬਹੁਤ ਸਤਿਕਾਰ ਕਰਦਾ ਤੇ ਸਭ ਦਾ ਧੰਨਵਾਦ ਕਰਦਾ, ਤੁਸੀਂ ਹਰੇਕ ਥਾਂ ਮੇਰੇ ਨਾਲ ਖੜਦੇ ਆ। ਤੇ ਸਾਡੀ ਇੱਕੋ ਹੀ ਜਿੱਦ ਰਹੀ ਆ ਉਹ ਵੀ ਬਾਬਾ ਲੱਖਾ ਉੱਥੋਂ ਦਾ ਜਿਹੜਾ ਮੁਖੀ ਆ ਜਾਂ ਉਹ ਦੂਜੇ ਆ, ਇਹ ਮੰਨਣ ਚਰਨ ਘਾਟ ਦੇ ਵਿੱਚ ਰੇਪ ਹੋਏ ਆ ਬੱਚੀਆਂ ਨਾਲ, ਇਹ ਮੰਨਣ ਵੀ ਜੱਸੀ ਤੁਹਾਡਾ ਮੁਲਾਜ਼ਮ ਸੀ ਉਹਨੇ ਰੇਪ ਕੀਤਾ, ਤੇ ਇਹ ਕਹਿਣ ਜਿਨ੍ਹਾਂ ਦੀ ਸ਼ਰਧਾ ਬਾਬਾ ਨੰਦ ਸਿੰਘ ਸਥਾਨ ਪ੍ਰਤੀ ਸੀ ਤੇ ਜਿਹੜੇ ਨਾਨਕਸਰ ਨੂੰ ਮੰਨਦੇ ਆ ਵੀ ਉਹਨਾਂ ਦੇ ਮਨ ਨੂੰ ਠੇਸ ਪਹੁੰਚੀ ਹੈ, ਤੇ ਬਾਬਾ ਲੱਖਾ ਸਿੰਘ ਮੁਖੀ ਹੋਣ ਦੇ ਨਾਤੇ ਉਹ ਸਾਰੀਆਂ ਜਿਹੜੀਆਂ ਗਲਤੀਆਂ ਹੋਈਆਂ ਇਹਨਾਂ ਦੀ ਕਾਰਜਕਾਰੀ ਦੇ ਵਿੱਚ ਢਿੱਲ ਸੀ ਤੇ ਉਹਦੀ ਮਾਫੀ ਮੰਗਣ ਸੰਗਤ ਤੋਂ। ਇਹੀ ਸੀ ਬਸ ਆਪਣਾ ਵੀ ਇਹ ਫੀਲ ਕਰਨ। ਮੈਂ ਮੈਂ ਕਿਸੇ ਨੂੰ ਨੀਵਾਂ ਦਿਖਾ ਕੇ ਰਾਜੀ ਨਹੀਂ ਹੈ, ਨਾ ਹੀ ਮੈਨੂੰ ਕਿਸੇ ਤੋਂ ਪੈਸੇ ਦੀ ਲੋੜ ਆ, ਨਾ ਮੈਂ ਪੈਸੇ ਦਾ ਵੀ ਇਹ ਵੀ ਮੈਨੂੰ ਪੈਸੇ ਮਿਲਣ ਕਿਤੇ, ਮੈਂ ਕਰ ਕਿਤੋਂ ਲੈ ਨਹੀਂ ਸਕਦਾ ਸੀ। ਮੈਨੂੰ ਇਹ ਸੀ ਵੀ ਅਸੀਂ ਵੀ ਨਾਨਕਸਰ ਮੱਥਾ ਟੇਕਦੇ ਰਹੇ ਆ, ਨਿੱਕੇ ਹੁੰਦੇ ਟਰਾਲੀਆਂ ਤੇ ਪਿੰਡਾਂ 'ਚ ਜਾਂਦੇ ਰਹੇ ਆ। ਓਏ ਉੱਥੇ ਇੱਕ ਕਰਮ ਹੋ ਗਏ, ਨਾਨਕਸਰ ਠਾਠ ਦੇ ਨਾਂ ਤੇ ਠਾਠਾਂ ਬਣੀਆਂ, ਉਹਦੇ ਵਿੱਚ ਰੇਪ ਤੱਕ ਹੋ ਗਏ ਬੱਚੀਆਂ ਦੇ ਬੱਚਿਆਂ ਦੇ, ਤੇ ਮੁਖੀ ਬੋਲਦਾ ਹੀ ਨਹੀਂ। ਆਹੀ ਗੱਲ ਸੀ ਨਾ।
ਵੀ ਜਿਨ੍ਹਾਂ ਨੇ ਮੁਖੀ ਬਣਾਇਆ ਤੇ ਜਿਹੜੇ ਉੱਥੇ ਆਉਂਦੇ ਜਾਂਦੇ ਰਹੇ ਆ, ਬਾਬੇ ਲੱਖਾ ਸਿੰਘ ਹੋਣੀ ਜਾਂ ਦੂਜੇ, ਸੰਗਤ ਤੋਂ ਮਾਫੀ ਮੰਗਣ ਵੀ ਇਹ ਕੁਕਰਮ ਹੋ ਗਏ ਤੇ ਅੱਗੇ ਤੋਂ ਨਹੀਂ ਹੋਣਗੇ ਤੇ ਅੱਗੇ ਤੋਂ ਅਸੀਂ ਧਿਆਨ ਰੱਖਾਂਗੇ। ਪਰ ਤਿੰਨ ਮਹੀਨੇ ਇਹਨਾਂ ਨੇ ਪਾਣੀ ਨਹੀਂ ਪੈਣ ਦਿੱਤਾ ਪੈਰਾਂ ਤੇ। ਇਸ ਵੀਡੀਓ ਦੇ ਵਿੱਚ ਖੁਸ਼ੀ ਦੀ ਗੱਲ ਕੀ ਆ, ਕਿਉਂਕਿ ਬਾਬਾ ਲੱਖਾ ਸਿੰਘ ਨੇ, ਮੁਖੀ ਨਾਨਕਸਰ ਸੰਪਰਦਾ, ਉਹਨਾਂ ਨੇ ਮੰਨਿਆ ਵੀ ਚਰਨ ਘਾਟ ਨਾਨਕਸਰ ਠਾਠ ਸੀ ਜਿਹੜੀ, ਉੱਥੇ ਸਾਧ ਵੱਲੋਂ ਬੱਚੀਆਂ ਦੇ ਨਾਲ ਕੁਕਰਮ ਕੀਤਾ ਗਿਆ ਹੈ। ਪਰ ਉਹਨਾਂ ਨੇ ਕਿਹਾ ਵੀ ਸਾਡਾ ਉਹਦੇ ਨਾਲ ਸੰਬੰਧ ਕੋਈ ਨਹੀਂ ਸੀ, ਪਰ ਮੰਨੇ ਵੀ ਉੱਥੇ ਹੋਇਆ। ਬਾਬੇ ਲੱਖੇ ਨੇ ਮੰਨਿਆ ਵੀ ਜੱਸੀ ਇਹਨਾਂ ਦਾ ਸੇਵਾਦਾਰ ਸੀ ਤੇ ਉਹਨੇ ਬੱਚੇ ਦੇ ਨਾਲ ਕੁਕਰਮ ਕੀਤਾ ਹੈ, ਮੰਨਿਆ ਬਾਬਾ ਲੱਖਾ ਆ ਗਏ ਲਾਈਨ ਤੇ। ਤੇ ਉਹਨਾਂ ਨੇ ਸੰਗਤ ਤੋਂ ਮਾਫੀ ਮੰਗੀ ਆ, ਸੰਗਤ ਤੋਂ ਮਾਫੀ ਮੰਗੀ ਤੇ ਇੱਕ ਵਾਰੀ ਨਹੀਂ ਦੋ ਵਾਰੀ ਮੰਗੀ ਆ, ਮਾਫੀ ਚਾਹੁੰਦੇ ਆ। ਤੇ ਉਹਨਾਂ ਨੇ ਇਹ ਵੀ ਕਿਹਾ ਵੀ ਅਸੀਂ ਅੱਗੇ ਤੋਂ ਧਿਆਨ ਰੱਖਾਂਗੇ ਵੀ ਇਹੋ ਜਿਹਾ ਗੁਰੂ ਘਰ ਦੇ ਵਿੱਚ ਨਹੀਂ ਹੋਊਗਾ। ਉਹਨਾਂ ਨੇ ਕਿਹਾ ਅੱਗੇ ਤੋਂ ਧਿਆਨ ਰੱਖਾਂਗੇ। ਤੇ ਪਰ ਤੁਸੀਂ ਸਾਰਿਆਂ ਨੇ ਬਹੁਤ ਪ੍ਰੇਮ ਦਿੱਤਾ ਤੇ ਤੁਹਾਡੀ ਸਾਰਿਆਂ ਦੀ ਬਹੁਤ ਸਪੋਰਟ ਰਹੀ ਹੈ ਮੈਨੂੰ, ਤੇ ਮਹਾਰਾਜ ਨੇ ਵੀ ਨੀਵੇਂ ਨਹੀਂ ਹੋਣ ਦਿੱਤਾ। ਤੇ ਪਤਾ ਨਹੀਂ ਉਹਨਾਂ ਦੇ ਮਨ ਕੀ ਮਿਹਰ ਪਈ ਵੀ ਉਹਨਾਂ ਨੇ ਪੰਜ ਤਰੀਕ ਨੂੰ ਸੰਤ ਸਮਾਜ ਇਕੱਠਾ ਕੀਤਾ ਸੀ ਤੇ ਮੇਰੇ ਤੇ ਕਾਰਵਾਈ ਕਰਾਉਣ ਨੂੰ ਨਾ, ਰੱਬ ਜਾਣੇ ਸੋਚ ਸਹੀ ਸੀ ਤੇ ਮਹਾਰਾਜ ਦਾ ਹੱਥ ਸੀ। ਤੇ ਬਾਬਾ ਲੱਖਾ ਸਿੰਘ ਨੇ ਆਪਦੇ ਮੂੰਹੋਂ ਕਿਹਾ ਵੀ ਅਮ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਇਸ ਕੇਸ ਦੇ ਵਿੱਚ ਆਇਆ ਸੀ ਤੇ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆਂ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਤੇ ਕੋਈ ਕੇਸ ਨਾ ਕੀਤਾ ਜਾਵੇ, ਅਸੀਂ ਸਾਰਾ ਕੁਝ ਵਾਪਸ ਲੈਂਦੇ ਹਾਂ। ਆਹ ਵੇਖ ਲਓ ਵੀਡੀਓ, ਤੁਸੀਂ ਸਾਰੀ ਵੀਡੀਓ ਦੇਖੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਪਿਛਲੇ ਦਿਨਾਂ ਤੋਂ ਨਾਨਕਸਰ ਸੰਪਰਦਾ ਬਾਰੇ ਵਿਵਾਦ ਚੱਲ ਰਹੇ ਨੇ, ਜਿਸ ਤਰ੍ਹਾਂ ਕਿ ਚਰਨ ਘਾਟ ਦਾ ਮਸਲਾ, ਜੋ ਉੱਥੋਂ ਦੇ ਸਾਧ ਨੇ ਲੜਕੀਆਂ ਦੇ ਨਾਲ ਕੁਕਰਮ ਕੀਤਾ, ਉਹ ਬੇਸ਼ੱਕ ਸੰਪਰਦਾ ਨਾਲ ਉਹਦਾ ਕੋਈ ਸੰਬੰਧ ਨਹੀਂ ਸੀ, ਉਹਨੇ ਨਾਮ ਵਰਤਿਆ ਨਾਨਕਸਰ ਦਾ। ਦੂਸਰਾ ਜੱਸੀ ਜੋ ਇੱਥੇ ਕਰਮਚਾਰੀ ਸੀ ਨਾਨਕਸਰ ਦੇ ਵਿੱਚ, ਮੁਲਾਜ਼ਮ ਸੀ, ਤਨਖਾਹ ਤੇ ਲੱਗਾ ਹੋਇਆ ਸੀ, ਜੋ ਉਸਨੇ ਬੱਚੇ ਦੇ ਨਾਲ ਕੁਕਰਮ ਕੀਤਾ ਤੇ ਦਾਸ ਨੇ ਹੀ ਉਸ ਨੂੰ ਪੁਲਿਸ ਨੂੰ ਫੜਾਇਆ ਸੀਗਾ ਤੇ ਬੇਨਤੀ ਕੀਤੀ ਸੀ ਵੀ ਵੱਧ ਤੋਂ ਵੱਧ ਸਖਤ ਤੋਂ ਸਖਤ ਧਾਰਾ ਲਾਈਆਂ ਜਾਣ।
ਇਹ ਬਹੁਤ ਘਿਨੌਣੀ ਹਰਕਤ ਸੀਗੀ ਔਰ ਅਗਰ ਅੱਜ ਵੀ ਜੇ ਗਵਰਨਮੈਂਟ ਵੱਲੋਂ ਕੋਈ ਕਾਨੂੰਨੀ ਕਾਰਵਾਈ ਵਿੱਚ ਢਿੱਲ ਮਾਠ ਆ, ਤੇ ਮੈਂ ਹੁਣ ਵੀ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵੀ ਸਖਤ ਤੋਂ ਸਖਤ ਉਹਨਾਂ ਦੇ ਧਾਰਾ ਲਾਈਆਂ ਜਾਣ ਤਾਂ ਕਿ ਉਹ ਇਹੋ ਜਿਹੇ ਵਿਅਕਤੀ ਬਾਹਰ ਨਾ ਆ ਸਕਣ। ਦੂਸਰੀ ਬੇਨਤੀ ਆ ਕਿ ਜੋ ਐਡਾ ਵੱਡਾ ਵਾਕਿਆ ਹੋਇਆ, ਨਾਨਕਸਰ ਦੇ ਸੰਪਰਦਾ ਨੂੰ ਕਿੰਨਾ ਧੱਬਾ ਲਾਇਆ, ਤੇ ਇਸ ਚੀਜ਼ ਦਾ ਮੈਂ ਸੰਗਤਾਂ ਕੋਲੋਂ ਮਾਫੀ ਮੰਗਦਾ ਔਰ ਅੱਗੇ ਵਾਸਤੇ ਵੀ ਅਸੀਂ ਸੁਚੇਤ ਰਹਿ ਕੇ ਚੱਲਾਂਗੇ। ਭਾਵੇਂ ਕੋਈ ਕਰਮਚਾਰੀ ਸੀ, ਪਰ ਠੇਸ ਤੇ ਸੰਪਰਦਾ ਨੂੰ ਪਹੁੰਚਦੀ ਆ ਨਾ। ਹੁਣ ਇਦਾਂ ਪਤਾ ਨਹੀਂ ਲੱਗਦਾ ਵੀ ਕੌਣ ਇੱਥੇ ਕੀ ਹੋ ਰਿਹਾ, ਪਰ ਲੇਕਿਨ ਜਿਹੜੀ ਠੇਸ ਆ ਉਹ ਸੰਪਰਦਾ ਨੂੰ ਪਹੁੰਚਦੀ ਹੈ। ਇਹ ਮੈਨੂੰ ਮਹਿਸੂਸ ਹੁੰਦਾ ਕਿ ਸੰਗਤਾਂ ਦੇ ਹਿਰਦਿਆਂ ਨੂੰ ਬਹੁਤ ਠੇਸ ਪਹੁੰਚੀ ਆ ਤੇ ਉਹਦੀ ਆਪਾਂ ਖਿਮਾ ਵੀ ਮੰਗਦੇ ਆ। ਔਰ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਜੋ ਇਹ ਇਸ ਸਟੈਪ ਦੇ ਵਿੱਚ ਆਏ ਔਰ ਮੈਂ ਬੇਨਤੀ ਕਰਦਾ ਕਿ ਪ੍ਰਸ਼ਾਸਨ ਵੀ ਸੰਪਰਦਾ ਵੱਲੋਂ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਉੱਤੇ ਕੋਈ ਵੀ ਸਾਡੇ ਵੱਲੋਂ ਕੋਈ ਕਾਨੂੰਨੀ ਕਾਰਵਾਈ ਨਾ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖ ਲਈ ਵੀਡੀਓ ਸਾਰਿਆਂ ਨੇ? ਇਹ ਬਾਬਾ ਲੱਖਾ ਸਿੰਘ ਦੀ ਵੀਡੀਓ ਆ, ਮੁਖੀ ਨਾਨਕਸਰ ਸੰਪਰਦਾ। ਤੇ ਇਹਨਾਂ ਨੇ ਬਹਿ ਕੇ ਨਹੀਂ ਬਣਾਈ, ਖੜ ਕੇ ਬਣਾਈ ਹੈ ਵੀਡੀਓ। ਸੰਗਤ ਤੋਂ ਦੋ ਵਾਰੀ ਮਾਫੀ ਮੰਗੀ ਆ ਤੇ ਮੇਰਾ ਵੀ ਦੋ ਵਾਰੀ ਨਾਂ ਲਿਆ ਉਹਨਾਂ ਨੇ ਤੇ ਇਹ ਵੀ ਕਿਹਾ ਵੀ ਪ੍ਰਸ਼ਾਸਨ ਕਾਰਵਾਈ ਨਾ ਕਰੇ। ਜਿਨ੍ਹਾਂ ਨੇ ਪੰਜ ਤਰੀਕ ਨੂੰ ਇਕੱਠ ਕਰਕੇ ਇੰਨਾ ਕੁਝ ਕੀਤਾ ਸੀ ਤੇ ਆ ਦੋ ਤਿੰਨ ਦਿਨਾਂ ਦੇ ਵਿੱਚ ਉਹਨਾਂ ਨੇ ਜਵਾਬ ਦੇਤਾ ਵੀ ਕਾਰਵਾਈ ਨਹੀਂ ਹੋਣੀ ਚਾਹੀਦੀ। ਹੁਣ ਅਸਲ ਸੱਚਾਈ ਤੇ ਆਉਂਦੇ ਆ ਵੀ ਗੱਲਬਾਤ ਇਉਂ ਆ ਵੀ ਇਹ ਵੀਡੀਓ ਆਉਣ ਨਾਲ ਸਾਡਾ ਕੋਈ ਸਮਝੌਤਾ ਨਹੀਂ। ਅਸੂਲਾਂ ਨੂੰ ਅਸੀਂ ਛਿੱਕੇ ਨਹੀਂ ਟੰਗ ਸਕਦੇ ਬਾਬਾ ਜੀ। ਸਾਡੇ ਰਾਹ ਹੀ ਇਦਾਂ ਦੇ, ਸਾਡੀ ਸੋਚ ਹੀ ਇਦਾਂ ਦੀ ਆ। ਅਸੀਂ ਵਿਕਣ ਵਾਲੇ ਝੁਕਣ ਵਾਲੇ ਨਹੀਂ ਹੈ। ਚਲੋ ਤੁਹਾਡੇ ਮਨ ਮਿਹਰ ਪਈ ਆ, ਤੁਸੀਂ ਉਸ ਚੀਜ਼ਾਂ ਨੂੰ ਤੁਸੀਂ ਐਕਸੈਪਟ ਕੀਤਾ ਵੀ ਬਲਾਤਕਾਰ ਹੋਏ ਵੇ ਆ ਤੇ ਤੁਹਾਡੇ ਰਹਿਨੁਮਾਈ ਹੇਠ ਹੋਏ ਆ ਤੇ ਤੁਹਾਡੇ ਪ੍ਰਬੰਧਕਾਂ ਵੱਲੋਂ ਵੀ ਹੋਇਆ ਵਿਆ ਤੇ ਤੁਸੀਂ ਉਹਦੀ ਸੰਗਤ ਤੋਂ ਮਾਫੀ ਮੰਗੀ ਆ। ਮੈਂ ਇਹੀ ਚਾਹੁੰਦਾ ਸੀ, ਜਿਨ੍ਹਾਂ ਦੀ ਗੁਰੂ ਗ੍ਰੰਥ ਸਾਹਿਬ ਪ੍ਰਤੀ ਸ਼ਰਧਾ, ਜਿਨ੍ਹਾਂ ਦੀ ਬਾਬਾ ਨੰਦ ਸਿੰਘ ਸਥਾਨ ਪ੍ਰਤੀ ਸ਼ਰਧਾ ਨਾ, ਉਹ ਇੱਕ ਮੁਖੀ ਕਰਕੇ ਵੀ ਹੁੰਦੀ ਆ। ਤੇ ਸੰਗਤ ਦਾ ਦਿਲ ਟੁੱਟਿਆ ਸੀ ਤੇ ਮੁਖੀ ਨੂੰ ਹੀ ਮਾਫੀ ਮੰਗਣੀ ਪੈਣੀ ਸੀ ਤੇ ਉਹ ਤੁਸੀਂ ਮੰਗ ਲਈ ਆ ਬਾਬਾ ਜੀ। ਮੈਂ ਤੁਹਾਡਾ ਦੁਸ਼ਮਣ ਨਹੀਂ ਹੈ, ਪਰ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਗੱਲ ਕਿਸੇ ਸੇਵਾਦਾਰ ਪ੍ਰਤੀ ਜਾਂ ਕਿਸੇ ਮੁਖੀ ਪ੍ਰਤੀ ਵੀ ਬਾਹਰ ਆ ਗਈ, ਮਹਿਰੋਂ ਵਾਲਾ ਚੜ੍ਹਾਈ ਕਰਕੇ ਆਊਗਾ, ਮੈਂ ਪਿੱਛੇ ਹਟਣ ਵਾਲਾ ਨਹੀਂ ਹੈ। ਤੇ ਸੰਗਤ ਨੂੰ ਹੁਣ ਦੱਸ ਦਈਏ, ਵੀਡੀਓ ਆਪਾਂ ਇਹ ਬੰਦ ਕਰਨ ਲੱਗੇ ਆ, ਹੋਰ ਬਣਾਉਣੀ ਇੱਕ। ਸੰਗਤ ਜੀ, ਬਾਬਾ ਲੱਖਾ ਸਿੰਘ ਤੇ ਜਿਹੜੀ ਬੀਬੀ ਨੇ ਇਲਜ਼ਾਮ ਲਾਏ ਸੀ ਨਾ, ਉਹ ਕੇਸ ਕੀ ਸਜਾਈ ਹੋਈ ਸੀ ਵੀ ਬਾਬਾ ਲੱਖਾ ਸਿੰਘ ਮੱਛੀਆਂ ਖਾਂਦੇ ਜਾਂ ਮੈਨੂੰ ਵੀ ਹੱਥ ਲਾਇਆ ਇਦਾਂ, ਉਹ ਬਹੁਤ ਗੱਲਾਂ ਉਹਨਾਂ ਨੇ ਕੀਤੀਆਂ। ਮੇਰਾ ਉਹਦੇ 'ਚ ਨਾਂ ਲਿਆ ਗਿਆ ਸੀ ਤੇ ਅਸੀਂ ਤਫਤੀਸ਼ ਕੀਤੀ ਆ ਉਹਦੇ 'ਚ।
ਠੀਕ ਆ, ਸੰਗਤ ਨੂੰ ਸਾਰਾ ਸੱਚ ਸਾਹਮਣੇ ਆਉਣਾ ਚਾਹੀਦਾ। ਤੇ ਉਸ ਬੀਬੀ ਨੂੰ ਵੀ ਮੈਂ ਇਹ ਗੱਲਬਾਤ ਕਹਿਣਾ ਵੀ ਬੀਬੀ ਜੀ ਵੀ ਕੋਈ ਠੋਸ ਸਬੂਤ ਨਹੀਂ ਮਿਲਿਆ, ਜੇ ਤੁਹਾਡੇ ਕੋਲ ਕੋਈ ਪ੍ਰੂਫ ਆ ਸਾਨੂੰ ਦਿਓ ਲਿਆ ਕੇ, ਸਾਡਾ ਇਹਨਾਂ ਨਾਲ ਕੋਈ ਨਿਬੇੜਾ ਨਹੀਂ ਹੋਇਆਗਾ। ਜੇ ਕੋਈ ਪ੍ਰੂਫ ਲਿਆ ਕੇ ਦਿਓਗੇ ਜਾਂ ਕੋਈ ਗੱਲਬਾਤ ਹੋਊਗੀ ਆਪਾਂ ਚੜ੍ਹਾਈ ਕਰਾਂਗੇ, ਛੱਡਦੇ ਨਹੀਂ ਹੈਗੇ ਕਿਸੇ ਨੂੰ। ਜੇ ਹੋਰ ਵੀ ਕੋਈ ਸੇਵਾਦਾਰ ਦੀ ਗੱਲਬਾਤ ਆਊਗੀ ਤੇ ਆਪਾਂ ਚੜ੍ਹਾਈ ਕਰਨੀ ਆ, ਛੱਡਣਾ ਨਹੀਂ ਹੈ ਕਿਸੇ ਨੂੰ ਕਿਸੇ ਗੱਲਬਾਤ ਨੂੰ ਲੈ ਕੇ। ਉਹ ਚਲੋ ਇਹਨਾਂ ਦੀ ਇਹਨਾਂ ਦੇ ਮਨ ਮਿਹਰ ਪਈ, ਇਹਨਾਂ ਨੇ ਮਾਫੀ ਦੋ ਵਾਰੀ ਸੰਗਤ ਤੋਂ ਮੰਗ ਲਈ ਤੇ ਵਧੀਆ ਕੀਤਾ। ਤੇ ਮੈਂ ਹੁਣ ਸੰਗਤ ਜੀ ਦੇਖੋ, ਤੁਸੀਂ ਆਪ ਸੋਚੋ ਹਨਾ ਵੀ ਜੇ ਬਾਬਾ ਲੱਖਾ ਸਿੰਘ ਹੋਣਾ ਨੇ ਇਹ ਪਹਿਲ ਕੀਤੀ ਆ ਤੇ ਮੈਂ ਉਹ ਤਫਤੀਸ਼ ਕੀਤੀ ਸੀ, ਉਹ ਦੱਸਦਾ ਵਾਂ ਵੀ ਉਹਦੇ ਵਿੱਚ ਸਾਨੂੰ ਕੋਈ ਠੋਸ ਪ੍ਰੂਫ ਨਹੀਂ ਮਿਲਿਆ। ਅਸੀਂ ਇੱਕ ਸਪੈਸ਼ਲ ਵੀਡੀਓ ਜੇ ਬਾਬਾ ਲੱਖਾ ਸਿੰਘ ਹੋਣੀ ਪਾ ਸਕਦੇ, ਮੈਂ ਵੀ ਸਪੈਸ਼ਲ ਵੀਡੀਓ ਬਾਬਾ ਜੀ ਪਾ ਦੂੰਗਾ। ਮੈਂ ਵੀ ਅਸੀਂ ਪਾਉਣੀ ਆ ਉਹ ਵੀਡੀਓ, ਅਸੀਂ ਲੁਕੋ ਨਹੀਂ ਰੱਖਦੇ। ਤੁਸੀਂ ਚਾਹੇ ਵੀਡੀਓ ਪਾਉਂਦੇ ਚਾਹੇ ਨਾ ਪਾਉਂਦੇ, ਭੇਜਦੇ ਨਾ ਭੇਜਦੇ, ਪਰ ਅਸੀਂ ਤਾਂ ਸੱਚ ਸਾਹਮਣੇ ਦੱਸਣਾ ਸੀ ਨਾ ਸੰਗਤ ਨੂੰ ਵੀ ਜਿਹੜੀ ਬੀਬੀ ਨੇ ਸਾਨੂੰ ਕੇਸ ਦਿੱਤਾ ਸੀ ਭਾਈ, ਉਹ ਸਿਰਫ ਬੀਬੀ ਨੇ ਜਿਹੜੇ ਜ਼ਬਾਨੀ ਬਿਆਨ ਦਿੱਤੇ ਉਹੀ ਸੀ ਭਾਈ, ਤੀਹ ਪੈਂਤੀ ਸਾਲ ਹੋ ਗਏ ਸੀਗੇ। ਹੁਣ ਰੱਬ ਜਾਣੇ ਉਹ ਗੱਲ ਸੱਚੀ ਸੀ ਕਿ ਝੂਠੀ ਸੀ, ਮਹਾਰਾਜ ਤੋਂ ਬਿਨਾਂ ਉਸ ਚੀਜ਼ ਦਾ ਕੋਈ ਨਿਤਾਰਾ ਨਹੀਂ ਕਰ ਸਕਦਾ। ਜੇ ਬੀਬੀ ਸੱਚੀ ਹੋਈ ਭਾਈ, ਸੋਨੂੰ ਗੁਨਾਹਾਂ ਦੀ ਤੁਹਾਡੇ ਦੀ ਸਜ਼ਾ ਮਹਾਰਾਜ ਜ਼ਰੂਰ ਦੇਣਗੇ। ਤੇ ਪਰ ਹੁਣ ਦੁਨਿਆਵੀ ਤੌਰ ਤੇ ਮੇਰੇ ਜਿੰਨੇ ਸੋਰਸ ਸੀ ਮੈਂ ਵਰਤੇ ਆ। ਮਾਤਾ ਜੀ ਨੂੰ ਵੀ ਕਹਿਣਾ ਚਾਹੁੰਦਾ, ਮਾਤਾ ਜੀ ਜੇ ਤੁਸੀਂ ਸੱਚੇ ਆ ਤੇ ਪੁਲਿਸ ਜਾਂਚ ਕਰਵਾਓ, ਚਾਹੇ ਸੀਬੀਆਈ ਜਾਂਚ ਕਰਵਾਓ, ਜਿੱਥੇ ਸਾਡੀ ਲੋੜ ਆ ਅਸੀਂ ਤੁਹਾਡੇ ਨਾਲ ਉੱਥੇ ਖੜਾਂਗੇ। ਪਰ ਇਸ ਕਰਕੇ ਅਸੀਂ ਇੱਕ ਸਪੈਸ਼ਲ ਵੀਡੀਓ ਪਾਵਾਂਗੇ ਇਸ ਤੇ ਵੀ ਉਹ ਜਿਹੜੀ ਬੀਬੀ ਦੇ ਬਿਆਨਾਂ ਤੇ ਅਸੀਂ ਤਫਤੀਸ਼ ਕੀਤੀ ਸੀ, ਸਾਨੂੰ ਕੁਛ ਨਹੀਂ ਮਿਲਿਆ। ਤੇ ਸਾਰੀ ਸਿੱਖ ਸੰਗਤ ਦਾ ਧੰਨਵਾਦ ਤੇ ਰਾਜੀਨਾਮਾ ਕੋਈ ਨਹੀਂ। ਤੇ ਜੇ ਕਿਸੇ ਬੱਚੇ ਨਾਲ ਕੋਈ ਕਰਮ ਹੋਇਆ ਜਾਂ ਕੋਈ ਗੱਲਬਾਤ ਹੋਈ ਹੈ, ਉਹ ਪਹੁੰਚ ਜ਼ਰੂਰ ਕਰਿਓ। ਆਪਾਂ ਘੋੜੇ ਤਿਆਰ ਹੀ ਆ ਆਪਣੇ ਆਪ, ਉੱਤੇ ਹੀ ਬੈਠੇ ਘੋੜਿਆਂ ਤੇ, ਠੀਕ ਆ। ਇੱਕ ਘੋੜਾ ਥੱਲੇ ਆ ਤੇ ਇੱਕ ਘੋੜਾ ਡੱਬ ਜਾ। ਓਕੇ ਜੀ, ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਭਾਵਨਾਪ੍ਰੀਤ ਜੀ ਅੱਜ ਦੀ ਗੱਲ ਨਹੀਂ ਹੈ, ਕਿਰਤ ਨਿੰਦਕ ਕਾ ਧੁਰੀ ਪਿਆ, ਧੁਰ ਤੋਂ ਹੀ ਨਿੰਦਕ ਆਉਂਦੇ ਆ ਔਰ ਨਾਮ ਜਪਣ ਵਾਲੀਆਂ ਰੂਹਾਂ ਵੀ ਕਿਰਤ ਕਰਨ ਵਾਲੇ ਜਸ ਕੀਰਤ ਵਾਲੇ ਧੁਰ ਤੋਂ ਹੀ ਆਉਂਦੇ ਆ।
ਜੀ।
ਔਰ ਨਿੰਦਕ ਨੇ ਆਪਣਾ ਕੰਮ ਕਰਨਾ ਹੈ, ਭਗਤੀ ਭਾਵਨਾ ਤੇ ਪ੍ਰੇਮ ਵਾਲਿਆਂ ਨੇ ਆਪਣਾ ਕੰਮ ਕਰਨਾ ਹੈ ਤੇ ਸੰਤ ਸਿਪਾਹੀ ਹੈ ਜਿਹੜਾ ਮੁੱਢ ਤੋਂ ਆਪਣਾ ਕੰਮ ਕਰਦਾ ਹੈ।
ਹਾਂਜੀ। ਜੀ।
ਇਹ ਥੋੜ੍ਹਾ ਹੁੰਦਾ ਵੀ ਤੁਸੀਂ ਜਣੇ ਖਣੇ ਤੇ ਇਲਜ਼ਾਮ ਲਾ ਦਿਓ।
ਹਾਂਜੀ।
ਸੰਪਰਦਾਵਾਂ ਨੂੰ ਇਹ ਬੜੀਆਂ ਏਜੰਸੀਆਂ ਨੇ, ਇਹ ਬੜੇ ਕੋਝੇ ਢੰਗ ਦੇ ਨਾਲ ਇਸ ਸੰਪਰਦਾਵਾਂ ਦੀ ਨਿੰਦਿਆ ਹੋ ਰਹੀ ਹੈ ਔਰ ਸੰਪਰਦਾਵਾਂ ਨੂੰ ਤੋੜਿਆ ਜਾ, ਸੰਪਰਦਾਵਾਂ ਥੰਮ ਹੁੰਦੀਆਂ, ਹਰ ਪੰਥ ਦਾ, ਔਰ ਥੋੜੇ ਥੰਮ ਕੱਢ ਦਈਏ ਤੇ ਕੀ ਰਹਿ ਗਿਆ ਬਾਕੀ?
ਹਾਂਜੀ। ਜੀ।
ਇਸ ਕਰਕੇ ਜਿਹੜੀ ਅੱਜ ਦੀ ਇਕੱਤਰਤਾ ਹੈ, ਇਹ ਇੱਕ ਬਹੁਤ ਵੱਡੀ ਇੱਕ ਇਤਿਹਾਸਕ ਇਕੱਤਰਤਾ ਹੈ।
ਹਾਂਜੀ। ਕੀ ਫੈਸਲਾ ਲਿਆ ਗਿਆ ਜੀ ਅੱਜ ਦੀ ਮੀਟਿੰਗ 'ਚ?
ਇੱਥੋਂ ਅੱਜ ਫੈਸਲਾ ਇਹ ਲਿਆ ਗਿਆ ਵੀ ਜੇ ਤਾਂ ਕੋਈ ਵੀ ਦੁਸ਼ਟ ਨਿੰਦਕ, ਮਤਲਬ ਅੰਮ੍ਰਿਤਪਾਲ ਸਿੰਘ ਮਹਿਰੋਂ ਹੈ, ਉਹ ਕੀ ਚੀਜ਼ ਆ?
ਜੀ। ਹਾਂਜੀ। ਹੂੰ।
ਉਹ ਕੋਈ ਜਥੇਦਾਰ ਆ ਜਾਂ ਕੋਈ ਉਹਨੂੰ ਕਿਸੇ ਅਥਾਰਟੀ ਦਿੱਤੀ ਆ ਜਾਂ ਚਾਹੁੰਦਾ ਕੀ ਹੈ?
ਹਾਂਜੀ।
ਉਹ ਪਹਿਲਾਂ ਗੁਲਾਬ ਸਿੰਘ ਜੀ ਨੂੰ ਵੀ ਉਹਨਾਂ ਨੇ ਕਿਤੇ ਪਤਾ ਨਹੀਂ ਕਿਹਨੂੰ ਕਿਹਨੂੰ ਤੰਗ ਕੀਤਾ, ਪਰ ਉਹ ਹੈ ਕੀ ਚੀਜ਼?
ਹਾਂਜੀ।
ਮੈਂ ਤਾਂ ਆਪਣੇ ਵੱਲੋਂ ਕਹਿਣਾ ਕਿ ਜੇ ਬੁੱਢਾ ਦਲ ਨੇ ਨਾ ਨੱਥ ਪਾਈ ਜਾਂ ਨਾ ਮੰਨਿਆ ਤਾਂ ਬਾਬਾ ਲਾਲ ਸਿੰਘ ਭਿੱਖੀ ਵਾਲੇ ਖੜੇ ਨੇ, ਮੈਂ ਖੜਾ, ਅਸੀਂ ਨੱਥ ਹੁਣ ਜ਼ਰੂਰ ਪਾਵਾਂਗੇ।
ਹਾਂਜੀ। ਹਾਂਜੀ। ਠੀਕ ਹੈ ਜੀ।
ਇਹ ਇਹ ਗੱਲ ਹੈ, ਇੱਥੋਂ ਫੈਸਲਾ ਗਿਆ ਵੀ ਦੁਸ਼ਟ ਨੂੰ ਨੱਥ ਪਾਉਣੀ ਆ, ਦੁਸ਼ਟਾਂ ਨੂੰ ਨੱਥ ਪੈਂਦੀ ਆਈ।
ਜੀ।
ਔਰ ਜਿਹੜੀ ਮੈਂ ਆਮ ਜਨਤਾ ਨੂੰ ਔਰ ਨਾਨਕਸਰ ਸੰਪਰਦਾਇ ਸ਼ਰਧਾਲੂਆਂ ਨੂੰ ਬੇਨਤੀ ਕਰਦਾ ਕਿ ਉਹ ਇਹੋ ਜਿਹੇ ਬਕਾਵੇ ਵਿੱਚ ਕਿਸੇ ਦੇ ਨਾ ਆਉਣ।
ਜੀ। ਹਾਂਜੀ।
ਇਹ ਇੱਕ ਚਾਲ ਹੈ, ਚਾਲ ਦੁਸ਼ਟ ਚੱਲ ਰਿਹਾ ਸੀ, ਉਹਦੀ ਪੰਥ ਅੱਗੇ ਫੇਲ ਹੋ ਗਈ ਆ।
ਜੀ।
ਸੁਣੋ। ਮੈਂ ਸੁਰਿੰਦਰ ਸਿੰਘ ਔਰ ਫੌਜਾ ਸਿੰਘ ਪੁੱਤਰ ਫੈਜ਼ ਸਿੰਘ, ਪਿੰਡ ਸਵਾਨਾ, ਤਹਿਸੀਲ ਜਲੰਧਰ, ਇਹ ਕਬੂਲ ਕਰਦਾ ਹਾਂ ਕਿ ਮੈਂ ਬੀਬੀਆਂ ਨਾਲ ਕੁਕਰਮ ਕੀਤੇ ਹਨ, ਜਿਨ੍ਹਾਂ ਦੀ ਵੀਡੀਓ ਬਣ ਚੁੱਕੀ ਹੈ। ਮੈਂ ਇਸ ਤੋਂ ਬਾਅਦ ਦੁਨੀਆ ਵਿੱਚ ਕਿਤੇ ਵੀ ਪ੍ਰਚਾਰ ਦੇ ਤੌਰ 'ਤੇ ਨਹੀਂ ਵਿਚਰਾਂਗਾ। ਮੈਂ ਪ੍ਰਾਈਵੇਟ ਤੌਰ 'ਤੇ ਵੀ ਪ੍ਰਚਾਰ ਨਹੀਂ ਕਰਾਂਗਾ। ਮੈਂ ਹੁਣ ਤੋਂ ਬਾਅਦ ਤੁਰੰਤ ਜਿੱਥੇ ਕਿਤੇ ਮੇਰੇ ਡੇਰੇ ਹਨ, ਇਹਨੂੰ ਬੰਦ ਕਰਦਾ ਹਾਂ। ਅੱਜ ਤੇਰਾਂ ਨਵੰਬਰ ਵੀਹ ਸੌ ਬਾਈ, ਅੱਠ ਵੱਜ ਕੇ ਚਾਲੀ ਪੀ ਐਮ ਤੋਂ ਬਾਅਦ ਕਿਸੇ ਵੀ ਡੇਰੇ ਦਾ ਮੁਖੀ ਨਹੀਂ ਹੋਵਾਂਗਾ। ਇਹਨਾਂ ਡੇਰਿਆਂ ਦਾ ਸਾਰਾ ਸਰਮਾਇਆ ਅਤੇ ਡੇਰਿਆਂ ਦੀ ਪ੍ਰਾਪਰਟੀ ਪੰਥ ਵੱਲੋਂ ਨਿਰਧਾਰਤ ਟਰਸਟ ਕਮੇਟੀ ਸੌਂਪ ਦਿੱਤੀ ਜਾਵੇਗੀ। ਬਾਅਦ ਵਿੱਚ ਅਕਾਲ ਤਖਤ ਨੂੰ ਸਪੁਰਦ ਕਰ ਦਿੱਤੀ ਜਾਵੇਗੀ। ਮੈਂ ਆਪਣੇ ਕੀਤੇ ਗੁਨਾਹ ਨੂੰ ਕੌਮ ਤੋਂ ਮਾਫੀ ਮੰਗਦਾ ਹਾਂ ਤੇ ਪਹਿਲ ਦੇ ਆਧਾਰ ਤੇ ਅਕਾਲ ਤਖਤ ਪੇਸ਼ ਹੋਵਾਂਗਾ।
ਸਿੰਘ।